ਹੁਣ ਆਪਾਂ ਇਹਦੀ ਕਰਾਂਗੇ ਅਨਬਾਕਸਿੰਗ, ਕਿਵੇਂ ਕਿਵੇਂ ਦਾ ਲੱਗਦਾ, ਫਸਟ ਐਕਸਪੀਰੀਅੰਸ ਇਹਨੂੰ ਓਪਨ ਕਰਨ ਦਾ। ਤੇ ਕਾਫੀ ਟਾਈਮ ਤੋਂ ਮੈਂ ਇਹਨੂੰ ਲੱਭ ਰਿਹਾ ਸੀਗਾ, ਕਿਉਂਕਿ ਫੋਨ ਤੇ ਵੈਸੇ ਚਲੋ ਉਨਾ ਵਧੀਆ ਆਪਾਂ ਵਲੌਗ ਹਜੇ ਬਣਾਉਂਦੇ ਨਹੀਂਗੇ, ਪਰ ਫੋਨ ਤੇ ਬਣਾਉਣਾ ਤੇ ਇਹਦੇ ਤੇ ਬਣਾਉਣ ਦਾ ਸ਼ਾਇਦ ਕੁਝ ਡਿਫਰੈਂਟ ਜ਼ਰੂਰ ਹੋਵੇ। ਬਾਕੀ ਕੰਮ ਕਰਕੇ ਪਤਾ ਚੱਲੂਗਾ। ਤੇ ਆਪਾਂ ਇਹਨੂੰ ਓਪਨ ਕਰਦੇ ਹਾਂ। ਓਕੇ, ਡਨ। ਹੁਣ ਆਪਾਂ ਇਹਨੂੰ ਖੋਲਾਂਗੇ, ਠੀਕ ਆ? ਰੈਡੀ ਹੋ ਗਾਇਸ ਸਾਰੇ ਜਣੇ? ਇਹਨੂੰ ਆਪਾਂ ਖੋਲ੍ਹਣ ਲਈ ਤਿਆਰ ਆ। ਮੈਂ ਤਾਂ ਬੇਸਬਰੀ ਸੇ। ਇੱਥੇ ਖੁੱਲੇਗਾ ਆਵੇ, ਹਨਾ? ਇਹ ਇਹੀ ਹੈ ਨਾ? ਲੱਗਦਾ ਤਾਂ ਇਹੀ ਹੈ, ਪਰ ਮੈਨੂੰ ਫਿਰ ਵੀ ਕਨਫਰਮ, ਹਾਂ, ਹੈ ਤਾਂ ਇਹੀ ਹੈ। ਆ ਚੱਕ, ਖੂਲ ਜਾ, same same, very good. ਆ ਯਾ ਯਾ this is, ਇਹ ਇੱਕ ਨਿੱਕਾ ਜਿਹਾ ਵਿੱਚੋਂ ਬੈਗ ਮਿਲਿਆ ਮੈਨੂੰ। ਇਹਨੂੰ ਆਪਾਂ ਹੁਣ, ਸੋਹਣਾ ਬੈਗ ਆ, ਬੜਾ ਕੁਆਲਿਟੀ ਵਾਲਾ ਬੈਗ ਆ। ਤੇ ਓ ਵਾਓ, ਕਿਆ ਬਾਤ ਹੈ, ਕਿਆ ਬਾਤ ਹੈ। ਪਹਿਲਾਂ ਇਹਦੀਆਂ ਇੰਸਟਰਕਸ਼ਨਸ ਹੋਣਗੀਆਂ। ਆਹ ਵਿੱਚੋਂ ਮੈਨੂੰ ਕਾਰਡ ਮਿਲ ਗਿਆ ਆ ਸੈਂਡਿਸਕ ਦਾ, ਇੱਕ ਸੌ ਅਠਾਈ ਜੀ ਬੀ। ਓਕੇ, ਤੇ scan to learn more about here, ਤਾਂ ਇਹਦੇ ਇਹਦੇ ਵਾਸਤੇ ਜ਼ਿਆਦਾ ਜਾਣਕਾਰੀ ਵਾਸਤੇ ਇਹਨੂੰ ਸਕੈਨ ਕਰੋ, ਠੀਕ ਹੈ ਇਹਨੂੰ। ਚਲੋ ਇਹ ਤਾਂ ਇਹ ਹੋ ਗਿਆ। ਫਿਰ ਇਹਦੇ ਬਾਰੇ ਦੱਸਿਆ ਕਿੱਥੋਂ ਚਾਰਜ ਲੱਗਣਾ, ਕੀ ਬਟਨ ਦਾ ਕੰਮ ਆ, ਔਨ ਆਫ ਮੋਡ ਦਾ, ਹਨਾ? ਓਕੇ, ਇਹ ਹੋ ਗਿਆ। Subscribe to get most out of your GoPro, okay, ਉਹਦੇ ਲਈ ਆ ਸਾਈਨ। ਤੇ ਆ ਇਹਦੇ ਮੈਨੂੰ ਇਹਨਾਂ ਨੇ ਸਟਿੱਕਰ ਦਿੱਤੇ ਆ GoPro ਦੇ, ਠੀਕ ਆ। ਤੇ ਇਹਦੇ ਬਾਰੇ ਅਬਾ- ਇਹਦੇ ਅਬਾਊਟ ਸਾਰਾ ਕੁਝ ਦਿੱਤਾ ਹੋਣਾ ਵੀ ਕਿੱਥੋਂ ਕੀ ਹੁੰਦਾ। ਓਕੇ, ਸਭ ਤੋਂ ਪਹਿਲਾਂ ਆਪਾਂ ਕਰਾਂਗੇ ਇਹਨੂੰ। ਆਏ ਹਾਏ ਹਾਏ ਹਾਏ, ਇਹਦੀ ਵੀ ਅਨਬਾਕਸਿੰਗ ਹੋਣੀ ਆ। ਇਹ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਪੈਕ ਕੀਤਾ ਹੋਇਆ, ਦੇਖੋ, ਵਾਓ, ਹਨਾ? ਤੇ ਇਹ ਥੋੜਾ ਜਿਹਾ ਹਲਕਾ ਜਿਹਾ ਹੈਵੀ ਚੀਜ਼ ਹੈਗੀ ਆ। ਮੈਂ ਫਸਟ ਟਾਈਮ ਇਹਨੂੰ ਮਤਲਬ ਆਪਦੇ ਹੱਥ ਨਾਲ ਦੇਖ ਰਿਹਾ। ਵਾਹ, ਕੀ ਬਾਤ ਹੈ। ਹੱਥ 'ਚ ਫੜ ਕੇ ਮਤਲਬ ਫਸਟ ਟਾਈਮ ਇਹਨੂੰ ਦੇਖਿਆ, ਕਿਸੇ ਕੋਲ ਹੈ ਵੀ ਨਹੀਂ ਸੀਗਾ। ਕੋਈ ਨਹੀਂ, ਮੈਂ ਇਹਨੂੰ ਇਹਨੂੰ ਕਲੋਜ਼ ਕਰ, ਮੈਨੂੰ ਰਹਿਣ ਦੇ ਭਾਵੇਂ। ਤੇ ਆ ਇਹਦੇ ਪਾਸੇ, ਇੱਧਰਲੇ ਪਾਸੇ ਵੀ ਸਕਰੀਨ ਹੈ ਇਹਦੇ। ਇੱਕ ਸਕਰੀਨ ਆ ਹੋ ਗਈ, ਆ ਕੈਮਰਾ ਹੋ ਗਿਆ। ਇੱਥੇ I think ਛੋਟਾ ਜਿਹਾ ਹਲਕਾ ਜਿਹਾ ਮਾਈਕ ਆ। ਤੇ ਇਹਨੂੰ ਆਪਾਂ ਇਧਰੋਂ ਕੱਢਤਾ ਤੇ ਇਹਨੂੰ ਇਧਰੋਂ ਵੀ ਕੱਢ ਦਿੰਨੇ ਆ। ਯਾਰ ਜੇ ਇਹ ਇਹਨੂੰ ਲੈਮੀਨੇਸ਼ਨ ਕਰਵਾ ਲਈਏ, ਸਕ੍ਰੈਚ ਹੀ ਨਾ ਪੈਣ ਇਹਦੇ ਤੇ ਤਾਂ। ਸੱਚੀ ਗੱਲ ਹੈ, ਇੰਡੀਆ ਨੂੰ ਪਹਿਲਾਂ ਲੈਮੀਨੇਸ਼ਨ ਕਰਾ ਦੇ। ਹਾਂ, ਚੱਲ ਇਹਨੂੰ ਐ ਲਾ ਦਿੰਦੇ ਹਾਂ, ਖੁੱਲ ਨਹੀਂ ਰਿਹਾ ਇਹ ਸਿੱਧਾ ਸਿੱਧਾ ਐਂ। ਇੱਕ ਸੱਚ ਇੱਧਰ ਸਕਰੀਨ ਆ, ਹਨਾ?
ਚੱਲ ਆਈਂ ਕਰ ਦਿੰਦੇ ਫਿਰ। ਹਾਂ ਦੇਖੋ, ਤੇਰਾਂ ਬਲੈਕ ਆ, ਇਹਦਾ ਔਨ ਆਫ ਮੋਡ ਆ। ਤੇ ਇੱਥੇ ਕੀ ਆ?
ਚਾਰਜਿੰਗ ਪੁਆਇੰਟ।
ਪਤਾ ਨਹੀਂ, ਚਾਰਜਿੰਗ ਪੁਆਇੰਟ ਹੀ ਹੈ ਨਾ, ਵੇਖਦੇ ਆ। ਚਲੋ, ਆਹ ਸਕਰੀਨ ਆ ਇਹਦੀ। ਵਾਓ, ਬਿਊਟੀਫੁਲ। ਹੈਵੀ ਆ ਥੋੜਾ ਜਿਹਾ ਇਹ। ਤੇ ਓਕੇ, ਹਾਂ ਇਧਰੋਂ ਨੀਚੇ ਕਰਕੇ, ਨੀਚੇ ਨੂੰ ਕਰਕੇ ਤੇ ਇਹਨੂੰ ਕੀਤਾ ਤੇ ਇਹਦੀ ਇੱਧਰ ਬੈਟਰੀ ਆ, ਠੀਕ ਆ, ਇੱਥੇ ਪੈਂਦੀ ਆ ਇਹਦੀ ਬੈਟਰੀ। ਹੁਣ ਇਹਦੇ ਚ ਆਪਾਂ ਇਹਦੀ ਬੈਟਰੀ ਵੀ ਲੱਭਾਂਗੇ। Very good. ਆ ਇਹਦੀਆਂ ਉਹ ਚੀਜ਼ਾਂ ਨੇ ਜਿਹੜੀਆਂ ਇਹਦੇ ਚ ਫਿੱਟ ਹੁੰਦੀਆਂ ਨੇ, ਇੱਥੇ ਨੀਚੇ ਕੱਸਿਆ ਜਾਂਦਾ GoPro। ਆ ਛੋਟੇ ਛੋਟੇ ਇਹਦੇ ਇਕਵਿਪਮੈਂਟ ਜਿਹੇ ਮਿਲ ਗਏ ਮੈਨੂੰ। ਆਹ ਨਟ ਮਿਲ ਗਿਆ, ਇੱਥੇ ਸਿੱਧਾ ਕੱਸਿਆ ਜਾਂਦਾ ਹਨਾ। ਹੂੰ, ਓਕੇ, ਇਹਦੇ 'ਚ ਕੱਸਿਆ ਜਾਂਦਾ। ਓਕੇ, ਦੇਖੋ ਛੋਟੀ ਜਿਹੀ ਚੀਜ਼ ਆ, ਬਹੁਤ ਸੋਹਣਾ ਕੈਮਰਾ ਇਹ। ਇਹਨੂੰ ਹੁਣ ਆਪਾਂ ਇੱਥੇ ਰੱਖਦੇ ਹਾਂ, ਇਹਦੀ ਬੈਟਰੀ ਲੱਭਦੇ ਹਾਂ। ਉਹ ਲੈ, ਬੈਟਰੀ ਬਹੁਤ ਛੋਟੀ ਆ ਯਾਰ। ਇਹ ਐਡੀ ਕੁ ਛੋਟੀ ਬੈਟਰੀ ਆ, ਤਾਂ ਜਦੋਂ ਮੈਂ ਆਨਲਾਈਨ ਚੈੱਕ ਕੀਤਾ ਸੀ ਮੈਨੂੰ ਲੱਗਿਆ ਬੈਟਰੀਆਂ ਵੱਡੀਆਂ ਵੱਡੀਆਂ। ਦੇਖੋ ਹਨਾ, ਇਹ ਬੈਟਰੀ ਨਾ ਮੈਂ ਜਦੋਂ ਆਨਲਾਈਨ ਚੈੱਕ ਕੀਤਾ ਸੀ ਉਦੋਂ ਐਂ ਲੱਗਦਾ ਸੀ ਵਾਹਵਾ ਵੱਡੀ ਹੋਊਗੀ, ਪਰ ਮੈਂ ਵੀ ਇਹ ਅੰਦਾਜ਼ਾ ਨਹੀਂ ਲਾਇਆ, ਮਤਲਬ ਉਦੋਂ ਮੈਂ ਸੋਚਿਆ ਨਹੀਂ ਸੀ ਇਹ ਬੈਟਰੀ ਬਾਰੇ ਵੀ ਯਾਰ ਜਿਹੜਾ GoPro ਆਪ ਹੀ ਵਿਚਾਰਾ ਉੱਡਾ ਕੁ ਤੇ ਬੈਟਰੀ ਤਾਂ ਉਹਦੀ ਛੋਟੀ ਹੋਈ ਹੋਊਗੀ। ਆਹ ਦੇਖੋ, ਤੇ ਆਹ ਮੈਨੂੰ ਲੱਗਦਾ ਇਹਦਾ ਕੱਢਣਾ ਪਊਗਾ ਹਨਾ ਗਗਨ, ਕਿ ਨਹੀਂ? ਨਹੀਂ, ਇਹ ਤਾਂ ਮੈਨੂੰ ਲੱਗਦਾ ਬੈਟਰੀ ਕੱਢਣ ਵਾਸਤੇ ਆ। ਮੈਨੂੰ ਲੱਗਿਆ ਇਹ ਵਿੱਚੋਂ ਜਿਵੇਂ ਨਿੱਕੇ ਹੁੰਦੇ ਕਿਉਂ ਨਹੀਂ ਸੈੱਲ ਜੇ ਕੱਢਦੇ ਹੁੰਦੇ ਤੇ ਚੱਲ ਪੈਂਦੀ ਹੁੰਦੀ, ਉਹਦੇ ਵਿੱਚ ਪਾਇਆ ਹੁੰਦਾ ਹਨਾ ਜਿਵੇਂ, ਤੇ ਉਹ ਆ। ਤੇ ਚੱਲ ਕੋਈ ਨਹੀਂ, ਵੇਖਦੇ ਆ ਕਿਵੇਂ ਬੈਟਰੀ ਪੈਣੀ ਆ। ਤੇ ਇਹਦੇ ਬਾਰੇ ਪਤਾ ਕਰੀਏ ਵੀ ਕਿਵੇਂ ਪੈਣੀ ਆ। ਇੱਧਰ ਹੀ ਪੈਣੀ ਆ, ਸਮਝ ਲੱਗ ਗਈ, ਦੇਖ ਕੇ ਸਮਝ ਲੱਗ ਗਈ, ਕਿਉਂਕਿ ਉਹ ਇਹਦੇ ਅੰਦਰ ਆਹ ਵਾਲੀ ਜਿਹੜੀ ਇਹਦੀ ਸਾਈਡ ਆ ਉਹ ਇੱਧਰਲੇ ਪਾਸੇ ਆ ਹਨਾ। ਉਹ ਦੇਖੋ, ਹਾਂ ਯੈਸ। ਤੇ ਆਹ ਬੈਟਰੀ ਆਪਾਂ ਇੱਦਾਂ ਪਾਤੀ, ਵੈਰੀ ਗੁੱਡ। ਤੇ ਹੁਣ ਇਹਨੂੰ ਕਰਾਂਗੇ ਆਪਾਂ ਬੰਦ, ਹੋ ਗਿਆ ਬੰਦ। ਹੁਣ ਇਹਨੂੰ ਆਪਾਂ ਕਰਕੇ ਦੇਖਾਂਗੇ ਔਨ।
ਇਹ ਔਨ ਆਫ ਆ।
ਇੱਥੋਂ, ਅੱਛਾ।
ਆਹ ਦੋਨੋਂ ਔਨ ਆਫ ਆ, ਉਹ ਕਲਿੱਕ ਵਾਸਤੇ।
ਬਟਨ, ਓ ਵਾਓ, ਚੱਕੋ ਵੇ ਗਾਇਸ, ਚੱਲ ਪਿਆ ਇਹ। ਟੁੰ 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 ਕਰਕੇ ਚੱਲਿਆ, ਟੁੰ ਟੁੰ ਟੁੰ। ਠੀਕ ਹੈ, ਇੰਗਲਿਸ਼ ਯੈਸ। ਆਪਾਂ ਇਹਨੂੰ ਹੁਣ ਸੈਟਿੰਗ ਕਰਾਂਗੇ। Buy this GoPro, I agree, term and I agree, okay. G P S enable some features are your video and optimize data. Okay, on ਕਰ ਦਈਏ ਹੈ ਨਾ G P S। ਚਲ ਔਨ ਕਰ ਦਿੰਦੇ ਆ। Turn on control your camera use using your voice. ਮੇਰੀ ਵੌਇਸ ਨਾਲ ਕੰਟਰੋਲ ਵੀ ਹੋਊਗਾ। Okay, in control, confirm English. ਲਓ ਜੀ, ਬੈਟਰੀ ਇਹਦੀ ਹੁਣ ਹੈਗੀ, S D card ਹੈ ਨਹੀਂਗਾ, ਉਹ ਕਹਿੰਦਾ ਚੈੱਕ ਕਰੋ ਪਹਿਲਾਂ, S D card ਪਾਉਣਾ ਪੈਣਾ ਇਹਦੇ 'ਚ। ਤੇ ਬੈਟਰੀ ਇਸ ਟਾਈਮ ਇਹਦੀ ਹੈਗੀ ਉਨੱਤੀ ਪਰਸੈਂਟ। ਓਕੇ, ਤੇ S D card ਕਿੱਥੇ ਪਊਗਾ? ਇੱਥੇ।
ਲਓ ਜੀ ਗਾਇਸ, ਆਹ ਆਹ ਚੀਜ਼ਾਂ ਨੇ, ਇਹ ਇਹ ਪੈ ਗਈਆਂ ਨੇ, ਠੀਕ ਹੈ। ਤੇ ਆਹ ਇੱਕ ਇਹਦੇ ਨਾਲ ਹੋਰ ਬੈਟਰੀ ਮਿਲਦੀ ਆ ਆਪਾਂ ਨੂੰ। ਇਹ ਮਿਲਿਆ ਵਾ ਘੱਟੋ ਘੱਟ ਇਹ ਅੱਜ ਆਇਆ ਵਾ ਸਾਢੇ ਚਾਰ ਸੌ ਡਾਲਰ ਦਾ, ਠੀਕ ਹੈ। ਕੋਸਕੋ 'ਚੋਂ ਖਰੀਦਿਆ ਵਾ, ਟੈਕਸ ਪੈ ਗਿਆ ਸੀ ਇੱਥੇ। ਤੇ ਆਹ ਇਹਦੇ ਨਾਲ ਦੋ ਬੈਟਰੀਆਂ ਮਿਲੀਆਂ ਨੇ, ਆਹ ਇੱਕ ਕੈਮਰਾ ਵਾ, ਇੱਕ ਇਹਦੇ ਨਾਲ ਇੱਕ ਸੌ ਅਠਾਈ ਜੀ ਬੀ ਮੈਮਰੀ ਕਾਰਡ ਮਿਲਿਆ ਸੈਂਡਿਸਕ ਦਾ ਓਰੀਜਨਲ, ਠੀਕ ਹੈ। ਤੇ ਆਹ ਚੀਜ਼ਾਂ ਨੇ, ਹੁਣ ਆਪਾਂ ਇਹਨੂੰ ਯੂਜ਼ ਕਰਾਂਗੇ। ਨਾਲ ਇਹਦੇ ਇੱਕ ਮਿਲੀ ਹੋਈ ਆ ਚਾਰਜਿੰਗ ਕਰਨ ਵਾਸਤੇ ਡਾਟਾ ਕੇਬਲ। ਆਹ ਸਮਾਨ ਇਹਦੇ ਚੋਂ ਮਿਲਦਾ, ਇਹਦੇ ਤੇ ਵੀ GoPro ਲਿਖਿਆ ਇਹਨਾਂ ਦਾ ਆਪਦਾ ਬ੍ਰਾਂਡ ਦਾ ਨਾਮ ਉੱਪਰ। ਆਹ ਸਮਾਨ ਇਹਦੇ ਚੋਂ ਮਿਲਦਾ, ਹੋਰ ਬਸ ਕੁਛ ਨਹੀਂ ਹੈਗਾ ਵਿੱਚ। ਇਹਨੂੰ ਇਦਾਂ ਹੀ ਰੱਖ ਦਾਂਗੇ ਆਪਾਂ। ਓਕੇ ਗਾਇਸ, ਹੁਣ ਇਹਨੂੰ ਆਪਾਂ ਪਾ ਕੇ ਦੇਖੀਏ ਕਿ ਚਲੋ ਕੋਈ ਨਹੀਂ, ਪਾ ਕੇ ਦੇਖਾਂਗੇ ਕਿਵੇਂ ਵਰਕ ਕਰਦਾ, ਫਿਰ ਤੁਹਾਨੂੰ ਦੱਸਾਂਗੇ ਦੁਬਾਰਾ ਕਦੇ। Thank you so much. ਇਹਦੇ ਤੇ ਹੀ ਵਲੌਗ ਬਣਾਵਾਂਗੇ ਅਗਲਾ। Bye bye.